ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਮੁਬਾਰਕਬਾਦ ਮੈਂ ਕਿਉਂਕਿ ਅੱਜ ਮੈਡਮ ਇੰਦਰਜੀਤ ਕੌਰ ਜਿਹਦੇ ਹਲਕੇ ਦੇ ਨਾਲ ਸੰਬੰਧਿਤ ਕੁਝ ਸਾਥੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ ਮੈਂ ਪਹਿਲਾਂ ਇਹਨਾਂ ਨੂੰ ਕਹੂੰਗਾ ਕਿ ਇਹ ਉਹਨਾਂ ਨੂੰ ਵੈਲਕਮ ਵੀ ਕਹਿਣਗੇ ਔਰ ਉਹਨਾਂ ਨੂੰ ਇੰਟਰੋਡਿਊਸ ਵੀ ਕਰਦਗੇ ਫਿਰ ਉਸ ਤੋਂ ਬਾਅਦ ਪਾਰਟੀ ਸ਼ਮੂਲੀਅਤ ਦੀ ਰਸਮ ਕਰਦਿਆਂ ਧੰਨਵਾਦ ਜੀ ਮਿਸਟਰ ਸਾਹਿਬ ਸਭ ਤੋਂ ਪਹਿਲਾਂ ਮੇਰੀ ਮੈਂ ਆਪਣੇ ਜਿਹੜੇ ਮੇਰੇ ਨਾਲ ਸਾਥੀ ਆਏ ਨੇ ਮੈਂ ਸਾਰਿਆਂ ਦਾ ਅੱਜ ਪਾਰਟੀ ਦੇ ਵਿੱਚ ਵੈਲਕਮ ਕਰਦੀ ਆਂ ਔਰ ਧੰਨਵਾਦ ਕਰਦੀ ਆਂ ਸ਼੍ਰੀ ਅਮਨ ਰੋੜਾ ਜੀ ਨੇ ਜਿਨ੍ਹਾਂ ਨੇ ਬਿਲਕੁਲ ਇੱਕ ਛੋਟੀ ਜੀ ਪੌਗ ਦੇ ਉੱਤੇ ਅੱਜ ਦਾ ਇਹ ਜਿਹੜਾ ਸਮਾਂ ਤੈਅ ਕੀਤਾ ਇਹ ਸਾਰੇ ਜਿਹੜੇ ਨੇ ਮੇਰੇ ਸਾਥੀ ਇਹ ਨੂਰਮੈਲ ਬਲਾਕ ਹੈ ਸਾਡਾ ਔਰ ਨੂਰਮੈਲ ਸ਼ਹਿਰ ਹੈ ਨੂਰਮੈਲ ਸ਼ਹਿਰ ਤੋਂ ਇਹ ਸਾਰੇ ਦੇ ਸਾਰੇ ਸਾਥੀ ਜਿਹੜੇ ਇਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਜਿਹਦੇ ਵਿੱਚ ਪ੍ਰੋਮਿਨੈਂਟ ਹਸਤੀਆਂ ਨੇ ਔਰ ਵੈਸੇ ਤਾਂ ਸਾਡੀ ਜੁਆਇਨਿੰਗ ਡੈਲੀ ਹੁੰਦੀ ਆ ਟੋਟਲ ਅਕਾਲੀ ਦਲ ਜਾਂ ਜਿਹੜੀਆਂ ਕਾਂਗਰਸ ਦੀਆਂ ਪੰਚਾਇਤਾਂ ਕੁਝ ਬਣ ਗਈਆਂ ਸੀ ਉਹ ਵੀ ਅਸੀਂ ਰੋਜ਼ ਦੀ ਰੋਜ਼ ਸ਼ਾਮਿਲ ਕਰਦੇ ਆਂ ਆ ਔਰ ਡੈਲੀ ਇੱਕ ਸਾਡੀ ਜੁਆਇਨਿੰਗ ਹੁੰਦੀ ਆ ਹਮੇਸ਼ਾ ਹੀ ਔਰ ਇਹ ਸਾਡੀਆਂ ਹਸਤੀਆਂ ਜਿਹੜੀਆਂ ਨੇ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਇੰਟਰੋਡਿਊਸ ਕਰਵਾ ਕੇ ਅਸੀਂ ਲੈ ਕੇ ਆਈਏ ਤਾਂ ਕਿ ਇਹਨਾਂ ਦਾ ਮੋਰਲ ਵੀ ਹਾਈ ਹੋਵੇ ਔਰ ਅੱਗੋਂ ਤੋਂ ਪਾਰਟੀ ਦੇ ਲਈ ਵਧੇਰੇ ਕੰਮ ਵੀ ਕਰ ਸਕਣ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜੁਆਇਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਰਜੀਵ ਮਿਸਰ ਜੀ ਮੇਰੇ ਇਧਰ ਖੱਬੇ ਪਾਸੇ ਬੈਠੇ ਨੇ ਇੱਕ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਲ ਦੇ ਔਰ 나ੜੀ ਸਾਡੇ ਸੇਖੜੀ ਸਾਹਿਬ ਨੇ ਉਹ ਵੀ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਲ ਦੇ ਔਰ ਇਸ ਤੋਂ ਇਲਾਵਾ ਸ਼੍ਰੀ ਪ੍ਰੇਮ ਕੁਮਾਰ ਜੀ ਰਾਜੂ ਉਪਲ ਇਹ ਸਾਡੇ ਨਾਲ ਦਾ ਹੀ ਪਿੰਡ ਹੈਗਾ ਜੀ ਉਪਲ ਜਗੀਰ ਜਿੱਥੋਂ ਇਹ ਪੂਰੇ ਹਲਕੇ ਦੇ ਵਿੱਚ ਇਹ ਦੁਆਬੇ ਦੇ ਐਸ்சி ਵਿੰਗ ਦੇ ਸ਼ਰਮਣੀ ਕਾਲੀ ਦੇ ਦੇ ਪ੍ਰਧਾਨ ਸੀਗੇ ਦੁਆਬੇ ਦੇ ਜਿਹੜੇ ਸ਼ਾਮਲ ਕੀਤੇ ਜਾ ਰਹੇ ਸ਼੍ਰੀ ਸੰਚੂ ਵਧਵਾ ਜੀ ਇਹ ਪ੍ਰਧਾਨ ਨੇ ਨਰਾਇਣ ਕਲੱਬ ਨੂਰਮੈਲ ਦੇ ਤੇ ਉੱਗੇ ਸਮਾਜ ਸੇਵੀ ਜਿਨ੍ਹਾਂ ਦਾ ਪੂਰਾ ਪੂਰੇ ਨੂਰਮੈਲ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਉੱਗੇ ਨੇ ਇਹ ਵਿੱਚ ਆਪਣਾ ਹਿੱਸਾ ਲੈਂਦੇ ਨੇ ਉਸ ਤੋਂ ਬਾਅਦ ਨੇ ਸੰਦੀਪ ਕੁਮਾਰ ਮਿੱਤੂ ਜੀ सोनू ਮਿੱਤੂ ਕਹਿੰਦੇ ਅਸੀਂ ਇਹਨਾਂ ਨੂੰ ਔਰ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸਭ ਤੋਂ ਜ਼ਿਆਦਾ ਉਤਸ਼ਾਹਤ ਨੇ ਔਰ ਸਮਾਜ ਸੇਵੀ ਨੇ ਇਸ ਤੋਂ ਨਾਲ ਸਾਡੇ ਨੇ ਸ੍ਰੀ ਸੰਜੀਵ ਵਰਮਾ ਜੀ ਸ੍ਰੀ ਰਜਨੇਸ਼ ਬੱਬਰ ਜੀ ਸਾਬਕਾ ਪ੍ਰਧਾਨ ਐਸਓ ਇਹ ਐਸਓਆਈ ਦੇ ਸਾਬਕਾ ਪ੍ਰੈਜ਼ੀਡੈਂਟ ਨੇ ਜਿਹੜੇ ਸਾਡੇ ਇੱਥੇ ਖਾਲਸਾ ਕਾਲਜ ਦੇ ਯੂਥ ਵਿੰਗ ਦੇ ਪ੍ਰਧਾਨ ਵੀ ਰਹੇ ਨੇ ਔਰ ਐਸਓਆਈ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਜ਼ਿਲ੍ਹਾ ਜਲੰਧਰ ਦੇ ਔਰ ਸ਼ਿਵਮ ਸੇਤੀਆ ਜੀ ਇਹ ਵੀ ਸਮਾਜ ਸੇਵੀ ਨੇ ਸ਼੍ਰੀ ਜਸਵੀਰ ਸਿੰਘ ਉਪਲ ਜੀ ਇਹ ਵੀ ਸਮਾਜ ਸੇਵੀ ਸਾਡੇ ਪੰਚਾਇਤ ਮੈਂਬਰ ਵੀ ਨੇ ਨਾਲ ਦੇ ਪਿੰਡ ਤੋਂ ਔਰ ਸ਼੍ਰੀ ਹਰੀਦੇਵ ਖੋਸਲਾ ਜੀ ਉਹ ਕੇ ਸਮਾਜ ਸੇਵੀ ਨੇ ਸ਼੍ਰੀ ਪ੍ਰਲਾਦ ਸ਼ਰਮਾ ਜੀ ਯੂਥ ਕਾਲੀਡਲ ਦੇ ਸੀਨੀਅਰ ਆਗੂ ਨੇ ਜਿਹੜੇ ਪ੍ਰੋਮਿਨੈਂਟ ਹਸਤੀਆਂ ਜਿਹੜੀਆਂ ਰਹੀਆਂ ਨੇ ਸ਼੍ਰੀ ਮਨੀਸ਼ ਕੁਮਾਰ ਨਈਅਤ ਜੀ ਸਮਾਜ ਸੇਵੀ ਨੂਰਮਹਿਲ ਤੋਂ ਤੇ ਸ੍ਰੀ ਸੋਨੂ ਉਪਲਜੀ ਸੀਨੀਅਰ ਅਕਾਲੀ ਲੀਡਰ ਨੇ ਔਰ ਜਿਹੜੇ ਰਜੀਵ ਮਿਸਰ ਨੇ ਸਾਡੇ ਕੌਂਸਲਰ ਸਹਿਬਾਨ ਇਹ ਨੂਰਮੈਲ ਜਿਹੜੇ ਸਾਡੀਆਂ ਵੱਖ-ਵੱਖ ਸੰਸਥਾਵਾਂ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਬੜੇ ਜਾਣੀ ਮਾਨੀ ਨੂਰਮੈਲ ਦੀ ਸ਼ੰਜਾ ਉਸ ਕਮੇਟੀ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਮੈਂ ਸਮਝਿੰਦੇ ਕਿ ਅੱਜ ਇੱਕ ਨੂਰਮੈਲ ਦੇ ਵਿੱਚੋਂ ਇੱਕ ਕਿਸਮ ਦਾ ਜਿਹੜਾ ਪਿਛੇ ਲੰਬੇ ਸਮੇਂ ਤੋਂ ਗੈਪ ਚੱਲਦਾ ਆ ਰਿਹਾ ਸੀ ਉਹ ਸਾਡਾ ਪੂਰਾ ਨੂਰਮੈਲ ਅਗਲੀ ਇਲੈਕਸ਼ਨ ਵਾਸਤੇ ਵੀ ਰੈਡੀ ਹੋ ਗਿਆ ਔਰ ਇਹ ਜਿਹੜੇ ਸਾਡੇ ਸਾਡੇ ਨਾਲ ਜਿਹੜੇ ਸਾਥੀ ਅੱਜ ਜੁੜੇ ਨੇ ਇਹ ਸਾਥੀ ਸਾਡੇ ਹ ਕੱਲਾ-ਕੱਲਾ ਜਿਹੜਾ ਨੇ ਪੂਰੇ ਹਲਕੇ ਨੂੰ ਜਿਹੜਾ ਸਾਨੂੰ ਪੂਰੀ ਸਪੋਰਟ ਕਰਨ ਵਾਲਾ ਨੇ ਮੈਂ ਇਹਨਾਂ ਦਾ ਅੱਜ ਬਹੁਤ-ਬਹੁਤ ਧੰਨਵਾਦ ਤੇ ਜੀ ਆਇਆਂ ਕਰਦਿ ਸੋ ਮੈਂ ਜਿਵੇਂ ਸਾਡੇ ਕੁਲੀਗ ਮੇੜਵਿੰਦਰਜੀਤ ਤਰਮਨ ਜੀ ਨੇ ਦੱਸਿਆ ਸਾਰੇ ਹੀ ਉਹ ਸਾਥੀ ਜਿਹੜੇ ਕਿ ਆਪੋ ਆਪਣੇ ਫੀਲਡ ਦੇ ਵਿੱਚ ਚਾਹੇ ਕੋਈ ਸਮਾਜ ਸੇਵਾ ਦੇ ਵਿੱਚ ਔਰ ਚਾਹੇ ਕੋਈ politically ਜਿਨ੍ਹਾਂ ਦਾ ਅਸਰ ਸੂਖ ਹੈ ਔਰ ਰਹਿ ਪਿੰਡ ਪਿੰਡਾਂ ਦੇ ਵਿੱਚੋਂ ਕੋਈ ਮੈਂਬਰ ਪੰਚਾਇਤ ਸਾਹਿਬਾਨ ਵੀ ਨੇ ਸਮਾਜ ਸੇਵੀ ਵੀ ਨੇ ਕਾਉਂਸਲਰ ਵੀ ਨੇ ਸੋ ਮੈਂ ਉਹਨਾਂ ਸਾਰਿਆਂ ਦਾ ਹੀ ਮੈਡਮ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਆਵਾਜ਼ ਦੀ ਪਾਰਟੀ ਦੀਆਂ ਨੀਤੀਆਂ ਨੂੰ ਔਰ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਸ਼ਮੂਲੀਤ ਕੀਤੀ ਹੈ ਸੋ ਉਹਨਾਂ ਸਾਰਿਆਂ ਦਾ ਵੈਲਕਮ ਕਰਦਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਮਜ਼ਬੂਤੀ ਹੈ ਜਿਹੜੀ ਉਹ ਹਲਕੇ ਦੇ ਵਿੱਚ ਔਰ ਵੀ ਔਰ ਪਾਰਟੀ ਨੂੰ ਵੀ ਮਿਲੇਗੀ ਸੋ ਇਹਨਾਂ ਸਾਰੇ ਸਾਥੀਆਂ ਦਾ ਉਚੇਚੇ ਤੌਰ ਤੇ ਵੈਲਕਮ ਜੀ ਆਇਆਂ ਨੂੰ ਔਰ ਮੈਡਮ ਇੰਦਜੀਤ ਕੌਰ ਜੀ ਆਇਆਂ ਨੂੰ ਮੁਬਾਰਕਾਂ ਵਧਾਈਆਂ ਕਿ ਉਹ ਇਹਨਾਂ ਸਾਥੀਆਂ ਦੀ ਸ਼ਮੂਲੀਅਤ ਦੇ ਨਾਲ ਹੋਰ ਮਜ਼ਬੂਤ ਔਰ ਤਗੜੇ ਹੋਏ ਨੇ ਹਲਕੇ ਦੇ ਵਿੱਚ ਪੂਰੀ ਸ਼ਿੱਦਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨਗੇ ਇਹ ਹੀ ਮੇਰੇ ਸ਼ੁਕਾ ਹਾਂ ਉਹਨਾਂ ਨੂੰ ਸਾਰੇ ਸਾਥੀਆਂ ਨੂੰ ਵੈਲਕਮ ਔਰ ਇਸ ਤੋਂ ਬਾਅਦ ਉਹ ਸਾਰੇ ਨੂੰ ਪਾਰਟੀ ਦੀ ਸ਼ਮੂਲੀਅਤ ਦੀ ਰਸਮ ਜਿਹੜੀ ਉਹ ਕਰਦੇ ਹਾਂ ਚਲੋ ਹੁਣ ਚਲੋ ਨਾ ਚਲੋ ਮੈਂ ਤੁਹਾਨੂੰ ਦੱਸਦਾ ਉਹ ਕਿਵੇਂ ਕਰਦੇ ਨੇ ਬਹੁਤ ਬੜੀ ਗੱਲ ਬੜੀ ਬੜੀ ਗੱਲ ਕਰਦੇ ਆ। ਚਲੋ ਐਡ ਕਰਵਾ ਦਿੱਤੇ ਥੋੜਾ ਜਿਹਾ ਨੂੰ ਸ਼ਾਮਿਲ ਕਰਨ ਦੇ ਵਿੱਚ ਸਹਿਯੋਗ ਜਿਹੜਾ ਸਾਡੇ ਜੋਗਰਾ ਸਿੰਘ ਜੀ ਤੇ ਸਟੈਂਡ ਮਾਰਕੀਟ ਕਮਿਟੀ ਦੇ ਚੇਅਰ ਜੀ ਚਸ਼ਮੀ ਉਪਰ ਚਾਹੋ ਉਹਨਾਂ ਨੇ ਮਤਲਬ ਇਹਨਾਂ ਨੂੰ ਸਾਰਾ ਲੈ ਲਿਆ ਤੇ ਹੁਣ ਜੀ ਕਿੱਥੇ ਜਲੇਸ ਹੋ ਗਏ ਹਾਂ ਕੋਈ ਪੜੋ ਆਹ 17 ਮਿੰਟ ਤਾਂ ਆਉਂਛਾ ਬਹੁਤ ਬਹੁਤ ਆਉਛਾ ਆਇਆ ਚਾਹੇ ਮੈਸਜੇ ਦੇ ਪਿੱਛੇ ਹੋ ਜਾ ਤੁਸੀਂ ਨਾਲ ਨਾਲ ਦੇਖ ਲੁੱਕ ਫੋਰ 국민 어, 음, 음. 어? 어? <목소리가 목소리가> <목소리가> <목소리가> I said, I w o l d take care of it. All the p o t o a g a i a i a t u w n a S. ਮੈਂ ਆ ਗਿਆ ਆ ਗਿਆ ਰੋਜ਼ ਦੇ ਰਾਜ ਦੇ ਨਾਲ ਆ ਗਿਆ